ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆ ਗਏ ਹਾਂ ਹੋਰ ਬਹੁਤ ਹੀ ਸੋਹਣੇ ਸੋਹਣੇ ਸੂਟ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਨੇ। ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰਨਾ ਜੀ। WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਲਾਈਕ ਦਾ ਬਟਨ ਜਰੂਰ ਦੱਬ ਕੇ ਜਾਇਆ ਕਰੋ ਜੇ ਤੁਹਾਨੂੰ ਸਾਡੀ ਕਲੈਕਸ਼ਨ ਸੋਹਣੀ ਲੱਗਦੀ ਆ ਜਾਂ ਵਧੀਆ ਲੱਗਦੀ ਆ, ਕਿਉਂਕਿ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਸਾਨੂੰ ਸ਼ਾਇਦ ਆਨਲਾਈਨ ਤਾਂ ਸੂਟ ਬਾਏ ਨਹੀਂ ਕਰਨੇ ਆਉਂਦੇ, ਪਰ ਤੁਹਾਡੀ ਕਲੈਕਸ਼ਨ ਸਾਨੂੰ ਬਹੁਤ ਸੋਹਣੀ ਲੱਗਦੀ ਆ। ਸਾਰੀਆਂ ਭੈਣਾਂ ਦਾ ਬਹੁਤ thank you ਆ, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਇੰਨਾ ਜ਼ਿਆਦਾ ਐਪਰੀਸ਼ੀਏਟ ਕਰਦੇ ਹੋ। ਤੇ ਚਲੋ ਜੀ, ਅੱਜ ਦੀ ਮੈਂ ਕਲੈਕਸ਼ਨ ਦਿਖਾਉਣ ਲੱਗਦੀ ਆ। ਪੇਮੈਂਟ ਦਾ ਮੈਥਡ ਆਪਣਾ ਸਾਰਾ ਆਨਲਾਈਨ ਹੀ ਹੈ ਜੀ। ਪੇਮੈਂਟ ਆਪਣੀ ਆਨਲਾਈਨ ਰਹੂਗੀ ਤੇ ਪੇਮੈਂਟ ਹੋਈ ਤੋਂ ਬਾਅਦ ਹੀ ਸੂਟ ਦੀ ਬੁਕਿੰਗ ਮੰਨੀ ਜਾਊਗੀ। ਬਿਨਾਂ ਪੇਮੈਂਟ ਤੋਂ ਮੈਂ ਸੂਟ ਦੀ ਬੁਕਿੰਗ ਨਹੀਂ ਕਰੂੰਗੀ ਜੀ, ਕਿਉਂਕਿ ਜਿੰਨੀ ਮਰਜ਼ੀ ਆਪਾਂ ਕਰੀ ਚੱਲੀਏ, ਬਾਅਦ ਦੇ ਵਿੱਚ ਹਾਲ ਉਹੀ ਹੁੰਦਾ ਵਾ। ਬੁਕਿੰਗ ਕਰਵਾ ਕੇ ਸ਼ਾਮ ਤੱਕ ਪੇਮੈਂਟ ਕਰਦੇ ਆ ਕਹਿ ਦਿੰਦੇ ਹੋ, ਦੂਸਰੇ ਕਸਟਮਰਾਂ ਨੂੰ ਵੀ ਹੋਲਡ ਤੇ ਰੱਖੀ ਰੱਖੀਦਾ, ਤੇ ਤਾਂ ਕਰਕੇ ਫਿਰ ਉਹਦੇ ਨਾਲੋਂ ਵਧੀਆ ਵਾ ਕਿ ਤੁਸੀਂ ਜਿੰਨਾ ਭੈਣਾਂ ਦੀ ਪੇਮੈਂਟ ਆਈ ਜਾਊਗੀ, ਉਹਨਾਂ ਦੀ ਆਪਾਂ ਨਾਲ ਦੀ ਨਾਲ ਬੁਕਿੰਗ ਕਰਕੇ ਸੂਟ ਸੋਲਡ ਆਊਟ ਕਰ ਦਾਂਗੇ। ਤੇ ਇਸ ਲਈ ਪੇਮੈਂਟ ਹੋਈ ਤੋਂ ਬਾਅਦ ਹੀ ਸੂਟ ਦੀ ਬੁਕਿੰਗ ਮੰਨੀ ਜਾਊਗੀ। ਇਹ ਹੈਗੀ ਆ ਸਾਰੀ ਲਾਨ ਕਾਟਨ, ਰਸ਼ੀਆ ਬ੍ਰਾਂਡ ਆ। ਜਿੰਨੇ ਵੀ ਅੱਜ ਦੇ ਸੂਟ ਦਿਖਾਉਂਗੀ, ਸਾਰੇ ਰਸ਼ੀਆ ਬ੍ਰਾਂਡ ਦੇ ਉੱਪਰ ਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਪੂਰੇ ਟ੍ਰੈਂਡਿੰਗ ਮੈਂ ਡਿਜ਼ਾਈਨ ਲੈ ਕੇ ਆਈ ਆ। ਛੋਟੀ ਜਿਹੀ ਆਪਣੀ ਅੱਜ ਦੀ ਵੀਡੀਓ ਆ, ਯਾਨੀ ਕਿ ਥੋੜਾ ਜਿਹਾ ਸਟਾਕ ਆ, ਬਹੁਤ ਸੋਹਣਾ ਪਰ ਲੇਟੈਸਟ ਜਿਹਾ ਤੁਹਾਡੇ ਲਈ ਲੈ ਕੇ ਆਈ ਆ। ਇਸ ਲਈ ਜਿਹੜਾ ਵੀ ਸੂਟ ਪਸੰਦ ਆਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ WhatsApp ਕਰ ਦਿਓ। ਸੇਮ ਫੈਬਰਿਕ ਮੇਰੇ ਪਾਇਆ ਹੋਇਆ, ਇਹ ਸੇਮ ਫੈਬਰਿਕ ਮੇਰੇ ਪਾਇਆ ਹੋਇਆ, ਬਹੁਤ ਸੋਹਣਾ ਜਾਣੀ ਕਿ ਇਹ ਸਾਰਾ ਸੂਟ ਆ। ਤੇ ਦੇਖੋ, ਇੰਨੇ ਜ਼ਿਆਦਾ ਇਹਨੂੰ ਧੋ ਪੈ ਚੁੱਕੇ ਆ, ਮਤਲਬ ਕਿ ਮੈਨੂੰ 2-3 ਮਹੀਨੇ ਹੋ ਗਏ ਹੋਣੇ ਇਹਨੂੰ ਯੂਜ਼ ਕਰਦੀ ਨੂੰ, ਤੇ ਕੋਈ 1% ਵੀ ਨਾ ਤਾਂ ਇਹਦੇ ਕੋਈ ਵੀ ਮਤਲਬ ਕਿ ਕੱਪੜੇ ਦੀ ਕੰਪਲੇਨ ਆ, 1% ਵੀ ਨਾ। ਇਹ ਦੁਪੱਟੇ ਨੇ ਦੇਖੋ, ਆਰਾਮ ਦੇ ਨਾਲ ਪਿਓਰ ਮਸਲੀਨ ਵਿਸਕੋਸ ਦੇ ਇਹ ਦੁਪੱਟੇ ਨੇ। ਕੋਈ ਇਹਨਾਂ ਨੂੰ ਜਿਵੇਂ ਮਰਜ਼ੀ ਆਪਾਂ ਰੂਟੀਨ ਵਾਈਜ਼ ਇਹਨਾਂ ਨੂੰ ਲੈ ਸਕਦੇ ਆ। ਇਹ ਥੋੜੇ ਜਿਹੇ ਹੈਗੇ, ਚਾਹੇ ਆਪਾਂ ਪਹਿਲਾਂ ਤੁਸੀਂ ਬਾਹਰ ਅੰਦਰ ਪਾ ਸਕਦੇ ਹੋ ਸੂਟਾਂ ਨੂੰ, ਬਾਅਦ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਇਹਨਾਂ ਨੂੰ ਘਰੇ ਪਾਉਣਾ ਚਾਹੋ, ਘਰੇ ਪਾ ਸਕਦੇ ਹੋ। ਇੰਨਾ ਜ਼ਿਆਦਾ ਕੰਫਰਟੇਬਲ ਕੱਪੜਾ, ਜਾਣੀ ਕਿ ਬਿਲਕੁਲ ਫੀਲ ਤੱਕ ਨਹੀਂ ਹੁੰਦਾ ਕਿ ਹਾਂਜੀ ਆਪਾਂ ਕੋਈ ਐ ਹੈਵੀ ਜਿਹਾ ਜਾਂ ਸੂਟ ਪਾਇਆ ਜਾਂ ਕੁਛ। ਇੰਨਾ ਲਾਈਟ weight ਆ, ਬਿਲਕੁਲ ਸਕੂਨ ਜਿਹਾ ਦੇਣ ਵਾਲਾ ਇਹ ਕੱਪੜਾ ਵਾ, ਕਿਉਂਕਿ ਰਸ਼ੀਆ ਬਹੁਤ ਹੀ ਟੌਪ ਬ੍ਰਾਂਡ ਆ, ਬਹੁਤ ਵਧੀਆ ਇਹ ਆਪਦੀਆਂ ਕਲੈਕਸ਼ਨਾਂ ਤੇ ਲੇਟੈਸਟ ਲੈ ਕੇ ਆ ਰਿਹਾ ਵਾ। ਇਸ ਲਈ ਹੁਣ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਲੈ ਸਕਦੇ ਹੋ। ਇਹ ਆਇਆ ਡਿਜ਼ਾਈਨਰ ਜਿਹਾ ਪੀਸ ਜਿਹੜਾ ਮੈਂ ਸਟਿਚ ਕਰਵਾਇਆ, ਇਹ ਆਲ ਓਵਰ ਪੀਸ ਸੀ, ਇਹਦੇ ਨਾਲ ਮਸਲੀਨ ਦਾ ਦੁਪੱਟਾ ਸੀਗਾ।
ਇਹ ਮੈਂ ਲੈਸਿਸ ਦਾ ਡਿਜ਼ਾਈਨ ਦੇ ਕੇ ਸਾਰਾ ਸਟਿਚ ਕਰਵਾਇਆ ਵਾ, ਬਟ ਇਹਦੇ ਤੇ ਆਲਰੇਡੀ ਵਰਕ ਹੋਇਆ ਹੋਇਆ ਵਾ। ਇਸ ਲਈ ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਲਿਓ ਜੀ। ਅੱਜ ਦੀ ਵੀਡੀਓ ਦਾ ਪਹਿਲਾ ਸੂਟ ਰਸ਼ੀਆ ਬ੍ਰਾਂਡ ਆ। ਦੇਖੋ, ਸਾਰਾ ਘੇਰੇ ਦੇ ਉੱਪਰ ਵੀ ਕੰਮ ਸੇਮ। ਇਹਦੇ ਨਾਲ ਦਾ ਆਪਾਂ ਲਾਨ ਕਾਟਨ ਵੀ ਇਹਦੀ ਆਪਾਂ ਸੇਲ ਕਰ ਚੁੱਕੇ ਆ। ਉਹ ਲਾਨ ਕਾਟਨ ਦੇ ਲੇਲਨ ਕਾਟਨ ਦੇ ਉੱਪਰ ਸੀ। ਅੱਜ ਦੀ ਜਿਹੜੀ ਆਈ ਆ, ਇਹ ਲਾਨ ਕਾਟਨ ਆ। ਫੈਬਰਿਕ ਬਿਲਕੁਲ ਸੇਮ ਹੀ ਹੋਊਗਾ। ਬਹੁਤ ਸੋਹਣਾ ਤੇ ਬਿਲਕੁਲ ਹੀ ਵਧੀਆ। ਤੇ ਬਾਕੀ ਤੁਹਾਨੂੰ ਮੈਂ ਦੇ ਹੀ ਦਿੱਤਾ ਕਿ ਮੇਰੇ ਖੁਦ ਦੇ ਵੀਅਰ ਕੀਤਾ ਹੋਇਆ, ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੇਖਦੇ ਹੋ ਕਿ ਮੈਂ ਹਮੇਸ਼ਾ ਜ਼ਿਆਦਾਤਰ ਪਾ ਕੇ ਰੱਖਦੀ ਹਾਂ ਸੂਟਸ, ਤੇ ਇਹ ਧੋ ਪੈਂਦੇ ਨੇ, ਕੁਛ ਨਹੀਂ ਹੁੰਦਾ। ਬਹੁਤ ਸੋਹਣੀ ਕਲੈਕਸ਼ਨ ਆ। ਇਹਦੇ ਤੇ ਦੇਖੋ, ਵਿਚਾਲੇ ਸਾਰਾ ਇਸ ਤਰ੍ਹਾਂ ਪੈਚ ਵਾਂਗੂ ਸਾਰਾ ਕੰਮ ਹੋ ਕੇ ਸਾਈਡਾਂ ਤੇ ਇਹਦੇ ਪ੍ਰਿੰਟਿੰਗ ਦਿੱਤੀ ਹੋਈ ਆ। ਇਹ ਪੈਚ ਨਹੀਂ, ਜਸਟ ਇੱਥੋਂ ਪਲੇਨ ਰੱਖਿਆ ਹੋਇਆ। ਬਾਟਮ ਜਿਵੇਂ ਬਾਟਮ ਆ ਇਹਦੀ, ਉਹਦੇ ਨਾਲ ਦਾ ਸੇਮ ਇਹਦੇ ਉੱਤੇ ਪਲੇਨ ਆ, ਨਾਲ ਉੱਤੇ ਵਰਕ ਕੀਤਾ ਹੋਇਆ। ਸਾਰਾ ਥ੍ਰੈਡ ਵਰਕ ਆਊਗਾ। ਆ ਸਾਰਾ ਥ੍ਰੈਡ ਵਰਕ ਹੋਇਆ ਹੋਇਆ ਸੂਟਾਂ ਦੇ ਉੱਪਰ, ਨੀਚੇ ਤੱਕ ਸਾਰਾ ਥ੍ਰੈਡ ਵਰਕ ਆ। ਆ ਇਹਦਾ ਘੇਰਾ ਆ ਜਾਊਗਾ, ਸਾਈਡਾਂ ਤੇ ਪ੍ਰਿੰਟਿੰਗ ਆ ਤੇ ਬੈਕ ਵੀ ਸਾਰੀ ਇਹਦੀ ਪ੍ਰਿੰਟਡ ਰਹੂਗੀ। ਇਸ ਤਰ੍ਹਾਂ ਬੈਕ ਸਾਰੀ ਪ੍ਰਿੰਟਡ ਰਹੂਗੀ। ਤੇ ਨਾਲ ਇਹਦੇ ਬਾਟਮ ਆ ਜੀ ਪਲੇਨ, ਆ ਲਓ, ਪਲੇਨ ਰਹੂਗੀ ਬਾਟਮ। ਤੇ ਬਾਟਮ 2.5 ਪਲੱਸ ਰਹਿਣਗੀਆਂ ਇਹਨਾਂ ਦੀਆਂ, ਕਿਉਂਕਿ ਜਦੋਂ ਬ੍ਰਾਂਡ ਦੇ ਆਰਟੀਕਲ ਆ ਜਾਣ ਤਾਂ 2.5 ਪਲੱਸ ਹੀ ਬਾਟਮਸ ਮਿਲਣਗੀਆਂ। ਪੂਰੇ ਵਧੀਆ ਖੁੱਲੇ ਡੁੱਲੇ ਸੂਟ ਬਣਨਗੇ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਨੇ। ਤੇ ਨਾਲ ਇਹਨਾਂ ਦੇ ਦੁਪੱਟੇ ਹੈਗੇ ਨੇ, ਪਿਓਰ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਲੱਗਿਆ, ਜਿਵੇਂ ਕਿ ਮੈਂ ਖੁਦ ਵੀਅਰ ਕੀਤਾ ਹੋਇਆ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਦੁਪੱਟਾ, ਪੂਰੇ ਖੁੱਲੇ ਡੁੱਲੇ ਦੁਪੱਟੇ ਆ 2.5-2.5 ਮੀਟਰ ਦੇ, ਪੂਰੀ ਵਧੀਆ ਲੰਬਾਈ ਚੌੜਾਈ ਪੂਰੀ ਸੋਹਣੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਲੈ ਸਕਦੇ ਹੋ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਜੀ, ਦੋ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਆ ਲਓ, ਇਹ ਹੈਗਾ ਇਹਦੇ ਵਿੱਚ ਸੈਕਿੰਡ ਕਲਰ। ਦੇਖੋ, ਇਹ ਵੀ ਬਹੁਤ ਸੋਹਣਾ ਕਲਰ ਆ। ਜਿਹੜਾ ਮਰਜ਼ੀ ਕਲਰ ਤੁਹਾਨੂੰ ਜਿਹੜਾ ਵੀ ਸੋਹਣਾ ਲੱਗਦਾ, ਤੁਸੀਂ ਲੈ ਸਕਦੇ ਹੋ। ਪੂਰੇ ਵਧੀਆ ਟ੍ਰੈਂਡਿੰਗ ਡਿਜ਼ਾਈਨ ਆ, ਟ੍ਰੈਂਡਿੰਗ ਕਲਰ ਨੇ, ਦੋਨੇ ਹੀ ਕਲਰ ਪੂਰੇ ਬੈਸਟ ਨੇ। ਨਾਲ ਸੇਮ ਹੀ ਰਸ਼ੀਆ ਦਾ ਹੀ ਦੁਪੱਟਾ ਲੱਗਿਆ ਹੋਇਆ, ਸੇਮ ਰਸ਼ੀਆ ਦਾ ਪਿਓਰ ਮਸਲੀਨ ਦਾ। ਤੇ ਸਾਰੇ ਸਟੈਂਪਿੰਗ ਮਿਲੂਗੀ, ਟੈਗ ਮਿਲਣਗੇ ਸੂਟਾਂ ਦੇ ਉੱਪਰ ਅਲੱਗ ਤੋਂ, ਪੂਰੀ ਵਧੀਆ ਜਾਣੀ ਕਿ ਦੇਖੋ ਇਸ ਤਰ੍ਹਾਂ ਟੈਗਿੰਗ ਮਿਲੂਗੀ ਰਸ਼ੀਆ ਦੀ, ਨਾਲ ਸਟੈਂਪਿੰਗ ਵੀ ਮਿਲੂਗੀ ਸੂਟਾਂ ਦੇ ਉੱਪਰ ਵੀ, ਕੰਨੀਆਂ ਤੇ ਸਟੈਂਪਿੰਗ ਮਿਲੂਗੀ। ਪੂਰਾ ਵਧੀਆ ਸਾਰਾ ਥ੍ਰੈਡ ਦੇ ਨਾਲ ਯੂਨੀਕ ਜਿਹੇ ਪੀਸ ਆ। ਤੇ ਇਹ ਵਾਲਾ ਟ੍ਰੈਂਡਿੰਗ ਪੂਰਾ ਡਿਜ਼ਾਈਨ ਆ। ਆਹ ਵਾਲਾ ਡਿਜ਼ਾਈਨਿੰਗ ਪ੍ਰਿੰਟਿੰਗ ਬਹੁਤ ਜ਼ਿਆਦਾ ਟ੍ਰੈਂਡ ਤੇ ਚੱਲ ਰਹੀ ਹੈ ਇਸ ਟਾਈਮ।
ਆ ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਆ। ਰਸ਼ੀਆ ਦੀ ਲਾਨ ਕਾਟਨ, ਇਹਦੇ ਸਾਰਾ ਇਹ ਪ੍ਰਿੰਟ ਹੋਇਆ ਹੋਇਆ, ਜਿਵੇਂ ਆਲ ਓਵਰ ਸਾਰੀ ਪ੍ਰਿੰਟਿੰਗ ਆ। ਫਰੰਟ ਵੀ ਸੇਮ ਆ, ਸੇਮ ਹੀ ਬੈਕ ਤੇ ਪ੍ਰਿੰਟਿੰਗ ਰਹੂਗੀ। ਕਲਰ ਦੇਖੋ ਕਿੰਨਾ ਸੋਹਣਾ ਅਲੱਗ ਜਿਹਾ ਕਲਰ ਆ ਤੇ ਇਹਦੇ ਪੱਲੇ ਤੇ ਆਊਗਾ ਥ੍ਰੈਡ ਵਰਕ ਦਾ ਕੰਮ। ਉਹਦੇ ਵਿਚਾਲੇ ਆਇਆ ਸੀ ਥ੍ਰੈਡ ਵਰਕ, ਪੈਨਲ ਦੇ ਉੱਪਰ ਬਣੀ ਹੋਈ ਸੀ, ਇਹਦੇ ਇਸ ਤਰ੍ਹਾਂ ਪੱਲੇ ਦੇ ਉੱਪਰ ਸਾਰਾ ਥ੍ਰੈਡ ਵਰਕ ਆਊਗਾ। ਨਾਲ ਇਹਨਾਂ ਦੇ ਰਹਿਣਗੀਆਂ ਜੀ ਪਲੇਨ ਬਾਟਮ। ਬਾਟਮ ਇਹਨਾਂ ਨਾਲ ਪਲੇਨ ਰਹਿਣਗੀਆਂ। ਕਲਰ ਬਹੁਤ ਸੋਹਣਾ ਵਾ। ਤੇ ਨਾਲ ਦੁਪੱਟਾ ਵਿਸਕੋਸ ਦਾ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਆ, ਕਿੰਨਾ ਪਿਆਰਾ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਭੈਣਾਂ ਨੂੰ ਆਪਾਂ ਆਪਣੇ ਨਾਲ ਜੋੜ ਸਕੀਏ, ਉਹਨਾਂ ਤੱਕ ਵੀ ਆਪਣੀ ਸਾਰੀ ਕਲੈਕਸ਼ਨ ਆਪਾਂ ਪਹੁੰਚਦੀ ਕਰ ਸਕੀਏ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਆ ਲਓ ਜੀ। ਇਹ ਹੈਗਾ ਨੈਕਸਟ ਕਲਰ, ਦੇਖੋ ਇਹ ਵੀ ਬਹੁਤ ਸੋਹਣਾ ਵਾ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਆ। ਸੇਮ ਦੇਖੋ ਪਿੰਕ ਸ਼ੇਡ ਦੇ ਉੱਪਰ ਆ। ਪਹਿਲਾਂ ਆਪਾਂ ਫਰੋਜ਼ੀ ਜਿਹਾ ਸ਼ੇਡ ਖੋਲਿਆ ਸੀ, ਪਿੰਕ ਜਿਹਾ ਸ਼ੇਡ ਆ। ਇਹਦੇ ਨਾਲ ਵੀ ਸੇਮ ਮਸਲੀਨ ਦਾ ਦੁਪੱਟਾ ਆਊਗਾ। ਅਗਲਾ ਹੈਗਾ ਇਹਦੇ ਵਿੱਚ purple shade, lavender purple shade ਆ ਇਹਦੇ ਵਿੱਚ। ਇਹ ਵੀ ਬਹੁਤ ਸੋਹਣਾ ਪੀਸ ਆ। ਆ ਲਓ ਜੀ। ਪ੍ਰਿੰਟਿੰਗ ਬਹੁਤ ਸੋਹਣੀ ਆ ਹੋਈ ਹੋਈ ਇਹਦੇ ਉੱਪਰ ਸੂਟ ਦੇ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਲਓ ਜੀ, ਆ ਨਾਲ ਇਹਦੇ ਸੇਮ ਦੁਪੱਟਾ ਵਾ। ਕਲਰ ਇਹਦੇ ਤਿੰਨੇ ਹੀ ਪੂਰੇ ਬੈਸਟ ਆ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਲਓ ਜੀ, ਇਹ ਵਾਲਾ ਡਿਜ਼ਾਈਨ ਰਹੂਗਾ ਸੇਮ ਹੀ ਜਿਵੇਂ ਆਪਾਂ ਫਰਸਟ ਮੈਂ ਡਿਜ਼ਾਈਨ ਤੁਹਾਨੂੰ ਦਿਖਾਇਆ ਅੱਜ ਦੀ ਵੀਡੀਓ ਦਾ ਪਹਿਲਾ ਡਿਜ਼ਾਈਨ ਦਿਖਾਇਆ ਸੀ, ਉਦਾਂ ਜਿਹਾ ਹੀ ਆ ਇਹ ਡਿਜ਼ਾਈਨ। ਇਸ ਤਰ੍ਹਾਂ ਇਹਦੀ ਪੈਨਲਸ ਜਾਂਦੀਆਂ, ਵਿਚਾਲੇ ਇਹਦੇ ਪਲੇਨ ਆਊਗਾ।
ਸਾਈਡਾਂ ਤੇ ਇਹਦੇ ਸੇਮ ਪ੍ਰਿੰਟਿੰਗ ਆ, ਦੇਖੋ ਇਹ ਵੀ ਪ੍ਰਿੰਟਡ, ਬਹੁਤ ਸੋਹਣੀ ਪ੍ਰਿੰਟਿੰਗ ਆ, ਅਲੱਗ ਜੀ ਕੁਝ ਹਟ ਕੇ ਜੇ। ਸਾਰੀਆਂ ਪੈਨਲ ਜਿੰਨਾ ਤੁਹਾਨੂੰ ਦਿਖ ਰਿਹਾ ਸਾਰਾ ਸਕਿਨ ਉੱਪਰ ਸਾਰਾ ਥ੍ਰੈਡ ਵਰਕ ਹੋਇਆ ਹੋਇਆ, ਸਾਰਾ ਸੇਮ ਥ੍ਰੈਡ ਦੇ ਨਾਲ ਥ੍ਰੈਡ ਵਰਕ ਹੋਇਆ, ਵਿੱਚ ਇਹਦੇ ਫਲਾਵਰਸ ਬਣੇ ਹੋਇਆ, ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਇਹਦੇ ਉੱਪਰ ਤੁਹਾਨੂੰ ਦਿਖ ਰਿਹਾ ਸਾਰਾ ਥ੍ਰੈਡ ਵਰਕ ਹੋਇਆ ਤਾਂ ਸੇਮ ਥ੍ਰੈਡ ਦੇ ਨਾਲ ਹੀ ਹੋਇਆ। ਜਿਵੇਂ ਲੈਮਨ ਸ਼ੇਡ ਦਾ ਸੂਟ ਆ, ਲੈਮਨ ਦੇ ਨਾਲ ਹੀ ਥ੍ਰੈਡ ਵਰਕ ਹੋਇਆ, ਬਹੁਤ ਸੋਹਣਾ ਯੂਨੀਕ ਜਿਹਾ ਕੰਮ ਹੋਇਆ। ਵਿਚਾਲੇ ਇਹਦੇ ਇਸ ਤਰ੍ਹਾਂ ਪੂਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਸਿੰਪਲ ਸੋਬਰ ਸਰਦਾਰੀ ਤੇ ਕੱਪੜਾ ਇੰਨਾ ਸਕੂਨਦਾਰ ਆ। ਦੇਖੋ ਲੈਸਿਸ ਦਾ ਪੂਰਾ ਸਾਰਾ ਪੱਲੇ ਦੇ ਉੱਪਰ ਡਿਜ਼ਾਈਨ ਮਿਲੂਗਾ। ਕੋਈ ਤੁਹਾਨੂੰ ਅਲੱਗ ਤੋਂ ਜਿਵੇਂ ਡਿਜ਼ਾਈਨਰ ਸੂਟ ਅੱਜ ਕੱਲ੍ਹ ਬਣ ਰਹੇ ਆ ਤੇ ਅਲੱਗ ਤੋਂ ਆਪਾਂ ਨੂੰ ਲੈਸਿਸ ਵਗੈਰਾ ਲਾਉਣੀਆਂ ਪੈਂਦੀਆਂ, ਕੋਈ ਲੈਸਿਸ ਲਗਾਉਣ ਦੀ ਲੋੜ ਨਹੀਂ, ਪੂਰਾ ਸਾਰਾ ਡਿਜ਼ਾਈਨ ਲੈਸਿਸ ਦਾ ਤੁਹਾਨੂੰ ਪੱਲੇ ਦੇ ਉੱਪਰ ਮਿਲੂਗਾ। ਲਓ, ਇਹਦੇ ਨਾਲ ਵੀ ਸੇਮ ਰਹੂਗਾ ਦੁਪੱਟਾ ਵਿਸਕੋਸ ਮਸਲੀਨ ਦਾ ਹੀ। ਆ ਲਓ ਜੀ, ਸੇਮ ਵਿਸਕੋਸ ਮਸਲੀਨ ਦਾ ਦੁਪੱਟਾ ਵਾ, ਬਹੁਤ ਸੋਹਣਾ। ਗਰਮੀਆਂ ਲਈ ਮਿੱਠੇ ਪਿਆਰੇ ਜਿਹੇ ਕਲਰ ਆ, ਜਿਵੇਂ ਮਰਜ਼ੀ ਇਹਨਾਂ ਨੂੰ ਆਉਣ ਜਾਣ ਲਈ ਸੂਟਾਂ ਨੂੰ ਵੀਅਰ ਕਰੋ, ਜਿਵੇਂ ਮਰਜ਼ੀ ਛੋਟਾ ਮੋਟੇ ਫੰਕਸ਼ਨ ਤੇ ਪਾ ਸਕਦੇ ਹੋ, ਜਿਵੇਂ ਮਰਜ਼ੀ ਬਾਅਦ ਦੇ ਵਿੱਚ ਘਰੇ ਪਾਉਂਗੇ, ਇੰਨੇ ਸਕੂਨਦਾਰ ਸੂਟ ਰਹਿਣਗੇ, ਜਾਣੀ ਕਿ ਬਹੁਤ ਵਧੀਆ। ਤੇ ਕੱਪੜਾ ਇੰਨਾ ਹੰਡਣਸਾਰ ਆ, ਜਿਵੇਂ ਮਰਜ਼ੀ ਹੰਡਾਈ ਚੱਲਿਓ, ਨਾ ਇਹਨਾਂ ਦੀਆਂ ਪ੍ਰਿੰਟਿੰਗ ਨੂੰ ਕੁਛ ਹੋਵੇ ਤੇ ਨਾ ਹੀ ਕੱਪੜੇ ਨੂੰ ਕੁਛ ਹੋਵੇ, ਪੂਰਾ ਵਧੀਆ ਬਹੁਤ ਹੀ, ਕਿਉਂਕਿ ਰਸ਼ੀਆ ਬ੍ਰਾਂਡ ਬਹੁਤ ਜ਼ਿਆਦਾ ਸੇਲ ਅਸੀਂ ਕਰ ਰਹੇ ਹਾਂ ਤੇ ਬਹੁਤ ਹੀ ਵਧੀਆ ਰਿਸਪੌਂਸ ਸਾਰੀਆਂ ਭੈਣਾਂ ਇਹਨੂੰ ਦੇ ਰਹੀਆਂ ਨੇ। ਇਹਦੇ ਵਿੱਚ ਅਗਲਾ ਕਲਰ ਚੈੱਕ ਕਰੋ, ਦੇਖੋ ਅਗਲਾ ਹੈਗਾ ਇਹ 'ਚ ਪੀਚ ਸ਼ੇਡ, ਸੇਮ ਸਾਰਾ ਲੈਸਿਸ ਦਾ ਡਿਜ਼ਾਈਨ ਮਿਲੂਗਾ, ਪੀਚ ਸ਼ੇਡ ਆ। ਲਓ ਜੀ, ਦੇਖੋ ਪੀਸ ਜਦੋਂ ਖੁੱਲਦਾ ਉਹਦੀ ਪੂਰੀ ਲੁੱਕ ਉਦੋਂ ਹੀ ਪਤਾ ਲੱਗਦੀ ਆ। ਪੂਰਾ ਸੂਟ ਦੇਖੋ ਸਾਰਾ ਬਹੁਤ ਹੀ ਸੋਹਣਾ, ਥ੍ਰੈਡ ਵਰਕ ਵੀ ਸਾਰਾ ਸਿੰਗਲ ਟਾਂਕੇ ਦੇ ਨਾਲ ਸਾਰਾ ਕੰਮ ਹੋਇਆ ਹੋਇਆ ਉੱਪਰ। ਆ ਲਓ ਜੀ, ਨਾਲ ਸੇਮ ਵਿਸਕੋਸ ਮਸਲੀਨ ਦਾ ਹੀ ਦੁਪੱਟਾ ਲੱਗਿਆ ਹੋਇਆ। ਬਾਟਮਸ ਇਹਨਾਂ ਦੀਆਂ ਨਾਲ ਸੇਮ ਪਲੇਨ ਆਉਣਗੀਆਂ, ਇਹਦੇ ਨਾਲ ਪੀਚ ਕਲਰ ਦੀ ਬਾਟਮ ਆ। ਥਰਡ ਕਲਰ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ।
ਲਓ ਜੀ, ਦੇਖੋ ਪੂਰਾ ਵਧੀਆ ਕਲਰ, ਸਭ ਤੋਂ ਵੱਧ ਹੌਟ ਸੈਲਿੰਗ ਆਰਟੀਕਲ ਨੇ ਇਸ ਟਾਈਮ ਤੇ ਹਰ ਜਗ੍ਹਾ ਇਹ ਯਾਨੀ ਕਿ ਵਿਕ ਰਹੇ ਨੇ। ਪੂਰੇ ਵਧੀਆ ਟ੍ਰੈਂਡਿੰਗ ਡਿਜ਼ਾਈਨ ਨੇ, ਨਿਊ ਨਿਊ ਡਿਜ਼ਾਈਨ ਇਹਦੇ ਵਿੱਚ ਆ ਰਹੇ ਨੇ। ਯਾਨੀ ਕਿ ਖੁੱਲਣ ਸਾਰ, ਜਿਹੜੇ ਕਹਿ ਦਈਏ ਨਾ ਵੀ ਖੁੱਲਣ ਸਾਰ ਭੈਣਾਂ ਨੂੰ ਪਸੰਦ ਆਉਣ ਵਾਲੀ ਚੀਜ਼, ਖੁੱਲਣ ਸਾਰ ਵਿਕਣ ਵਾਲੀ ਚੀਜ਼, ਉਹ ਵਾਲੀਆਂ ਚੀਜ਼ਾਂ ਨੇ ਇਹ ਵੀ ਇਹਨਾਂ ਲਈ ਸੋਚਣਾ ਨਹੀਂ ਪੈਂਦਾ ਕਿ ਕੀ ਲਈਏ, ਛੱਡੀਏ, ਕੀ ਕਰੀਏ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਵਧੀਆ ਯਾਨੀ ਕਿ ਸਾਰਾ ਫੈਬਰਿਕ ਆ ਇਹਦਾ। ਲਓ ਜੀ, ਨਾਲ ਦੁਪੱਟਾ ਚੈੱਕ ਕਰੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਸਾਰੀ ਲੇਟੈਸਟ ਤੇ ਬਹੁਤ ਸੋਹਣੀ ਲੈ ਕੇ ਆਈ ਆ। ਇਸ ਲਈ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਸਕਰੀਨ ਤੇ ਮੈਂਸ਼ਨ ਹੋ ਹੀ ਗਿਆ ਹੋਣਾ ਵਾ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਤਾਂ ਕਿ ਨਾਲ ਬੈਲ ਦਾ ਆਈਕਨ ਪ੍ਰੈਸ ਕਰ ਲਿਆ ਕਰੋ, ਜਿਹੜੀ ਵੀ ਨਿਊ ਆਪਣੀ ਵੀਡੀਓ ਆਉਂਦੀ ਆ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਤਾਂ ਕਿ ਮਿਲਦਾ ਰਹੇ ਹਰ ਰੋਜ਼ ਡੇਲੀ। ਜਿਹੜੀਆਂ ਭੈਣਾਂ ਨਵੀਆਂ ਮੈਨੂੰ ਦੇਖ ਰਹੀਆਂ ਨੇ ਤੇ ਤੁਹਾਨੂੰ ਵੀ ਨਹੀਂ ਪਤਾ ਹੋਣਾ, ਤਾਂ ਆਪਣੀ ਰੋਜ਼ ਡੇਲੀ ਵੀਡੀਓ ਸ਼ਾਮ ਨੂੰ 6 ਵਜੇ ਅਪਲੋਡ ਹੋ ਜਾਂਦੀ ਹੈ ਜੀ। ਤੇ ਨਿਊ ਨਿਊ ਕਲੈਕਸ਼ਨ ਜਿਹੜੀ ਵੀ ਆਪਣੇ ਕੋਲ ਸਾਰੇ ਵੀਕ ਦੇ ਵਿੱਚ ਆਉਂਦੀ ਆ, ਤਾਂ ਉਹ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਆ। ਸਿਰਫ ਸੰਡੇ ਨੂੰ ਆਪਾਂ ਵੀਡੀਓ ਨਹੀਂ ਆਉਂਦੀ, ਸੰਡੇ ਆਪਣਾ ਆਫ ਹੁੰਦਾ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਲਦੇ ਆ ਜੀ ਨਵੀਂ ਕਲੈਕਸ਼ਨ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।